ਮੈਂ ਦਲਜੀਤ ਸਿੰਘ, ਪਿੰਡ ਝੱਲੀਆਂ ਕਲਾਂ, ਜ਼ਿਲ੍ਹਾ ਰੋਪੜ ਤੋਂ ਜੀ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜੋ ਕਿ ਇਹਨਾਂ ਨੇ ਬਿਜਲੀ ਦਾ ਬਿੱਲ ਸਾਡਾ, ਅਸੀਂ ਲਿਮਟਿਡ ਬਿਜਲੀ ਖਰਚ ਕੇ ਬਿੱਲ ਜ਼ੀਰੋ ਆ ਰਿਹਾ ਜੀ। ਮੈਂ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਬਹੁਤ ਇਹ ਵੱਡੇ ਉਪਰਾਲੇ ਕਰੇ ਆ ਜੀ। ਇਹ ਉਪਰਾਲੇ ਕਰਨ ਦੇ ਨਾਲ ਜੀ ਇਹ ਸਾਰੇ ਵਰਗਾਂ ਨੂੰ ਇਹਨਾਂ ਨੇ ਬਿਜਲੀ ਜ਼ੀਰੋ ਬਿੱਲ ਕਰਕੇ ਜੀ ਬਹੁਤ ਬਹੁਤ ਗਰੀਬ, ਜੋ ਚਾਹੇ ਗਰੀਬ ਹੈ ਜੀ ਚਾਹੇ ਅਮੀਰ ਆ, ਸਾਰਿਆਂ ਨੂੰ ਫੈਸਿਲਿਟੀ ਦਿੱਤੀ ਹੈ ਜੀ। ਜੇ ਕਿਸਾਨ ਆ ਗਏ ਜੀ, ਕਿਸਾਨ ਦੇਖੋ, ਕਿਸਾਨਾਂ ਦੀਆਂ ਮੋਟਰਾਂ 'ਤੇ ਜਦੋਂ ਜਾਂਦੇ ਸੀ ਤਾਂ ਰਾਤ ਨੂੰ ਚਲਾਉਂਦੇ ਸੀ ਉਹ, ਦਿਨੇ ਮੋਟਰ ਚਲਾ ਕੇ ਆਪਣਾ ਜੋ ਵੀ ਕੰਮ ਕਾਜ ਕਰਦੇ ਆ ਜੀ, ਉਹ ਵੀ ਇਸ ਕੰਮ ਤੋਂ ਬਹੁਤ ਖੁਸ਼ ਆ ਜੀ। ਪਹਿਲਾਂ ਬਹੁਤ ਕੱਟ ਲੱਗਦੇ ਹੁੰਦੇ ਸੀ ਬਿਜਲੀ ਦੇ ਜੀ, ਹੁਣ ਦੇਖੋ ਹੁਣ ਕੋਈ ਕੱਟ ਨਹੀਂ। ਪਹਿਲੋਂ ਬਿੱਲ ਆਉਂਦੇ ਸੀ, ਅਸੀਂ ਸੱਤ ਸੱਤ ਹਜ਼ਾਰ ਰੁਪਈਆ ਬਿੱਲ ਭਰੇ ਆ ਜੀ ਉਰੇ। ਹੁਣ ਦੇਖੋ ਬਿਜਲੀ ਦਾ ਬਿੱਲ ਸਾਡਾ ਜ਼ੀਰੋ ਆ ਰਿਹਾ ਜੀ। ਅਸੀਂ ਲਿਮਟਿਡ ਬਿਜਲੀ ਖਰਚ ਕੇ ਖਰਚ ਕੇ ਬਿੱਲ ਸਾਡਾ ਜ਼ੀਰੋ ਆ ਰਿਹਾ ਜੀ ਹੁਣ ਇਸ ਟਾਈਮ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, thanks ਕਰਦੇ ਹਾਂ ਜੀ। ਅੱਗੋਂ ਤੋਂ ਵੀ ਅਸੀਂ ਚਾਹੁੰਦੇ ਹਾਂ ਜੀ ਇਹੋ ਜਿਹੇ ਉਪਰਾਲੇ ਇਹ ਕਰਦੇ ਰਹਿਣ ਜੀ।